Welcome to my channel Vicky Star Daftriwala 98.
ਕਿਸੇ ਨੂੰ ਆਪਣੀ ਉੱਚੀ ਜਾਤ ਦਾ ਘਮੰਡ ਹੈ, ਕਿਸੇ ਨੂੰ ਆਪਣੇ ਵੱਡੇ ਆਲੀਸ਼ਾਨ ਬੰਗਲੇ ਦਾ ਘਮੰਡ ਹੈ, ਮਤਲਬ ਕਿ ਵੱਡੀ ਕੋਠੀ ਦਾ ਘਮੰਡ ਹੈ, ਕਿਸੇ ਨੂੰ ਆਪਣੇ ਪੈਸੇ ਦਾ ਘਮੰਡ ਹੈ ਤੇ ਕਿਸੇ ਨੂੰ ਆਪਣੀ ਨੌਕਰੀ ਦੀ ਜਿਹੜੀ ਪੋਜੀਸ਼ਨ ਹੈ ਜਾਂ ਫਿਰ ਕਿਸੇ ਵਧੀਆ ਪੋਜੀਸ਼ਨ ਤੇ ਨੌਕਰੀ ਕਰ ਰਿਹਾ, ਉਸ ਚੀਜ਼ ਦਾ ਘਮੰਡ ਹੈ। ਕਿਸੇ ਨੂੰ ਆਪਣੇ ਧਰਮ ਦਾ ਘਮੰਡ ਹੈ, ਕਿਸੇ ਨੂੰ ਆਪਣੇ ਉੱਚੇ ਕੱਦ ਦਾ ਘਮੰਡ ਹੈ, ਕਿਸੇ ਨੂੰ ਆਪਣੀ ਖੂਬਸੂਰਤੀ ਦਾ ਘਮੰਡ ਹੈ। ਸੋ ਇਹ ਚੀਜ਼ਾਂ ਨੇ ਜਿਹੜੀਆਂ ਸਾਰੀ ਦੁਨਿਆਵੀ ਚੀਜ਼ਾਂ ਨੇ ਭਾਈ, ਇਹ ਸਭ ਇੱਥੇ ਹੀ ਰਹਿ ਜਾਣੀਆਂ ਨੇ, ਹਨਾ? ਤੇ ਇੱਕ ਨਾ ਇੱਕ ਸਮਾਂ ਆਉਂਦਾ ਜਦ ਇਹ ਸਾਰੀਆਂ ਚੀਜ਼ਾਂ ਢਲ ਜਾਂਦੀਆਂ ਨੇ। ਜਵਾਨੀ ਦਾ ਘਮੰਡ ਹੈ ਕਿਸੇ ਨੂੰ, ਇਹ ਜਵਾਨੀ ਵੀ ਢਲ ਜਾਣੀ ਹੈ। ਇਹ ਖੂਬਸੂਰਤੀ ਹੈ ਜਿਹੜੀ 5-10 ਸਾਲਾਂ ਨੂੰ ਤੁਹਾਡੇ ਮੂੰਹ ਤੇ ਜਿਹੜੇ ਝੁਰੜੀਆਂ ਪੈ ਜਾਣੀਆਂ ਨੇ, ਸਰੀਰ ਢਲਾ ਪੈ ਜਾਣਾ, ਇਹ ਵੀ ਢਲ ਜਾਣੀ ਹੈ। ਜਿਹੜੀ ਦੌਲਤ ਹੈ ਇਹ ਤੁਹਾਡੇ ਨਾਲ ਨਹੀਂ ਜਾਣੀ ਹੈਗੀ, ਕਿਉਂਕਿ ਇਹ ਤਾਂ ਰੱਬ ਦੇ ਰੰਗ ਨੇ ਭਾਈ, ਇਹ ਤੁਹਾਨੂੰ ਕਦੇ ਵੀ ਰਾਜੇ ਤੋਂ ਰੰਕ ਵੀ ਬਣਾ ਸਕਦਾ ਹੈ। ਤੇ ਜਿਹਦੇ ਕਰਕੇ ਤੁਸੀਂ ਘਮੰਡ ਕਰ ਰਹੇ ਹੋ, ਜਿੰਨਾ ਅੱਗੇ ਆਪਣੀ ਹਵਾ ਕਰਦੇ ਹੋ, ਠੀਕ ਹੈ, ਉਹ ਗਰੀਬ ਨੂੰ, ਉਹ ਰੰਕ ਨੂੰ ਰਾਜਾ ਵੀ ਬਣਾ ਸਕਦਾ ਹੈ, ਠੀਕ ਹੈ ਜੀ। ਤੇ ਜਿਹੜਾ ਤੁਹਾਨੂੰ ਕੋਠੀ ਦਾ ਤੇ ਆਲੀਸ਼ਾਨ ਬੰਗਲੇ ਦਾ ਘਮੰਡ ਹੈ ਭਾਈ, ਜਦ ਰੱਬ ਨੇ ਇੱਕ ਬਿਮਾਰੀ ਜਿਹੀ ਸਿੱਟੀ, ਸਾਰਾ ਕੁਝ ਗਹਿਣੇ ਪੈ ਜਾਂਦਾ ਹੁੰਦਾ ਹੈ। ਇਸ ਕਰਕੇ ਸਾਨੂੰ ਕਦੇ ਇਹ ਚੀਜ਼ਾਂ, ਦੁਨਿਆਵੀ ਚੀਜ਼ਾਂ ਦਾ ਘਮੰਡ ਨਹੀਂ ਕਰਨਾ ਚਾਹੀਦਾ, ਹਨਾ? ਤੇ ਲਾਸਟ ਦੇ ਵਿੱਚ ਜਾ ਕੇ ਮਿੱਟੀ ਦੇ ਵਿੱਚ ਲੀਨ ਹੋ ਜਾਣਾ, ਉਸੇ ਮਿੱਟੀ ਦੇ ਵਿੱਚ ਲੀਨ ਹੋਣਾ ਭਾਈ, ਜਿਹੜੀ ਮਿੱਟੀ ਦੇ ਵਿੱਚ ਦੂਸਰੇ ਲੋਕਾਂ ਨੇ ਹੋਣਾ, ਬੇਸ਼ੱਕ ਉਹ ਛੋਟੇ ਨੇ, ਵੱਡੇ ਨੇ, ਤਕੜੇ ਨੇ, ਗਰੀਬ ਨੇ, ਅਮੀਰ ਨੇ, ਠੀਕ ਹੈ। ਤਾਂ ਫਿਰ ਘਮੰਡ ਕਿਸ ਚੀਜ਼ ਦਾ ਕਰਨਾ ਹੈ? ਵੀ ਆਜੋ ਆਪਾਂ ਤੁਹਾਨੂੰ ਇੱਕ ਸਟੋਰੀ ਸੁਣਾਉਂਦੇ ਹਾਂ ਜੋ ਇਸ ਦੇ ਨਾਲ ਬਿਲਕੁਲ ਰਿਲੇਟ ਕਰਦੀ ਹੈ। ਬਹੁਤ ਸੋਹਣੀ ਸਟੋਰੀ ਹੈ। ਵੀਡੀਓ ਨਾਲ ਲਾਸਟ ਤੱਕ ਬਣੇ ਰਹਿਣਾ ਤਾਂ ਜੋ ਤੁਹਾਨੂੰ ਪੂਰੀ ਗੱਲ ਹੈ ਜਿਹੜੀ ਉਹ ਸਮਝ ਆ ਸਕੇ। ਸੋ ਆਪ ਸਭ ਜੀ ਦਾ ਸਾਡੇ ਇਸ YouTube channel Vicky star ਦਫ਼ਤਰੀਵਾਲਾ 98 ਤੇ ਸਵਾਗਤ ਹੈ ਭਾਈ। ਸੋ ਉਮੀਦ ਕਰਦੇ ਹਾਂ ਕਿ ਆਪ ਸਭ ਵਧੀਆ ਹੋਵੋਗੇ, ਚੰਗੇ ਹੋਵੋਗੇ। ਸੋ ਸਟੋਰੀ ਹੈਗਾ ਭਾਈ ਮੋਮਬੱਤੀ ਦੀ, ਹਨਾ? ਤੇ ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਜੀ। ਉਸ ਵੇਲੇ ਜਿਹੜੀ ਲਾਈਟ ਵਗੈਰਾ ਬਿਲਕੁਲ ਨਹੀਂ ਸੀ ਹੁੰਦੀ ਹਜੇ, ਪਰ ਉਸ ਵੇਲੇ ਮੋਮਬੱਤੀਆਂ ਹੈਗੀ ਸੀਗੀਆਂ। ਤੇ ਇਹ ਮੋਮਬੱਤੀਆਂ ਹੈਗੀ ਸੀ, ਇੱਕ ਮੋਮਬੱਤੀ ਸੀ, ਬਹੁਤ ਸੋਹਣੀ ਮੋਮਬੱਤੀ ਸੀ ਭਾਈ, ਗੋਲ ਮਟੋਲ ਜਿਹੀ ਮੋਮਬੱਤੀ ਸੀਗੀ, ਹੈਂ, ਤੇ ਉਹਦਾ ਸਫੈਦ ਜਿਹਾ ਕਲਰ ਸੀਗਾ, ਚੀਕਣੀ ਸੀਗੀ, ਬਹੁਤ ਵਧੀਆ ਮੋਮਬੱਤੀ ਸੀਗੀ, ਠੀਕ ਹੈ। ਤੇ ਜਿਹੜੀ ਉਹਦੀ ਰੌਸ਼ਨੀ ਸੀਗੀ, ਉਹ ਵੀ ਬਹੁਤ ਵਧੀਆ ਰੌਸ਼ਨੀ ਹੁੰਦੀ ਸੀਗੀ, ਕਿਉਂ ਉਸ ਵੇਲੇ ਲਾਈਟ ਹੁੰਦੀ ਨਹੀਂ ਸੀ ਯਾਰ, ਉਸੇ ਦੀ ਰੌਸ਼ਨੀ ਆਪਾਂ ਨੂੰ ਵਧੀਆ ਲੱਗਣੀ ਸੀਗੀ, ਠੀਕ ਹੈ। ਤੇ ਜਦ ਸਵੇਰੇ ਦਿਨ, ਫਿਰ ਸਵੇਰੇ ਤਾਂ ਤੁਹਾਨੂੰ ਪਤਾ ਚਾਨਣਾ ਹੋ ਹੀ ਜਾਂਦਾ ਹੈ, ਤੇ ਅੱਧੀ ਰਾਤ ਤੋਂ ਬਾਅਦ ਥੋੜ੍ਹਾ ਬਹੁਤਾ ਚਾਨਣਾ ਜਿਹੜਾ ਭਾਈ ਉਹ ਚੰਨ ਦਾ ਹੋ ਜਾਂਦਾ ਹੁੰਦਾ ਹੈ, ਹਨਾ। ਪਰ ਅੰਦਰ ਆਪਾਂ ਨੂੰ ਹੁਣ ਐਂ ਤਾਂ ਹੈ ਨਹੀਂ ਵੀ ਅੰਦਰ ਚੰਨ ਦਾ ਰੌਸ਼ਨੀ ਹੋਊਗੀ ਜਿਹੜੀ ਉਹ ਆਊਗੀ, ਅੰਦਰ ਤਾਂ ਆਪਾਂ ਨੂੰ ਇੱਕ ਮੋਮਬੱਤੀ ਬਾਲਣੀ ਪੈਂਦੀ ਸੀਗੀ। ਤਾਂ ਇੱਕ ਲੱਕੜ ਦਾ ਘਰ ਬਣਿਆ ਹੋਇਆ ਸੀਗਾ ਭਾਈ, ਉਹ ਲੱਕੜ ਦੇ ਘਰ ਦੇ ਵਿੱਚ ਕਮਰੇ 'ਚ ਇੱਕ ਮੋਮਬੱਤੀ ਜਲਿਆ ਕਰਦੀ ਸੀਗੀ, ਜਿਹੜੀ ਕਿ ਸਾਰੇ ਘਰ ਨੂੰ ਰੌਸ਼ਨ ਕਰ ਦਿੰਦੀ ਸੀ, ਹਨਾ, ਕਿਉਂਕਿ ਉਸ ਤੋਂ ਬਿਨਾਂ ਰੌਸ਼ਨੀ ਦਾ ਕੋਈ ਹੋਰ ਸਰੋਤ ਹੈ ਵੀ ਨਹੀਂ ਸੀਗਾ। ਇਸ ਕਰਕੇ ਮੋਮਬੱਤੀ ਜਦ ਜਗਦੀ ਤਾਂ ਸਾਰੇ ਘਰ ਦੇ ਵਿੱਚ ਰੌਸ਼ਨੀ ਫੈਲ ਜਾਂਦੀ ਸੀਗੀ। ਤੇ ਇਸੇ ਚੀਜ਼ ਦਾ ਜਿਹੜੀ ਉਹ ਮੋਮਬੱਤੀ ਸੀਗੀ, ਉਹਨੂੰ ਆਪਣੇ ਆਪ ਤੇ ਬਹੁਤ ਘਮੰਡ ਹੁੰਦਾ ਸੀਗਾ ਕਿ ਮੈਂ ਜਦ ਜਲਦੀ ਹਾਂ ਤਾਂ ਮੈਂ ਸਾਰੇ ਘਰ ਨੂੰ ਰੌਸ਼ਨ ਕਰ ਦਿੰਦੀ ਹਾਂ, ਵੀ ਮੇਰੇ ਤੋਂ ਬਿਨਾਂ ਇੱਥੇ ਇਹਨਾਂ ਦਾ ਕੋਈ ਵਜੂਦ ਨਹੀਂ ਹੈਗਾ, ਵੀ ਮੇਰੇ ਕਰਕੇ ਹੀ ਇਹ ਵਧੀਆ ਸਾਹ ਲੈਂਦੇ ਨੇ, ਰੋਟੀ ਪਾਣੀ ਬਹਿ ਕੇ ਟਕਾਈ ਨਾਲ ਖਾ ਲੈਂਦੇ ਨੇ। ਜੇ ਮੈਂ ਨਾ ਜਲਾਂ ਤਾਂ ਇਹਨਾਂ ਨੂੰ ਹਨੇਰੇ 'ਚ ਰੋਟੀ ਪਾਣੀ ਖਾਣੀ ਪੈਣੀ ਹੈ, ਹਨਾ। ਵੀ ਸਿੱਧੀ ਜਿਹੀ ਗੱਲ ਇਹ ਹੈ ਕਿ ਮੇਰੇ ਬਿਨਾਂ ਇਹਨਾਂ ਦਾ ਬਿਲਕੁਲ ਨਹੀਂ ਸਰਦਾ ਹੈਗਾ। ਉਹਨੂੰ ਆਪਣੇ ਆਪ ਤੇ ਇਹ ਘਮੰਡ ਹੋ ਜਾਂਦਾ ਤੇ ਉਹ ਭਾਈ ਫਿਰ ਜਮਾਂ ਚੌੜੀ ਹੋ ਕੇ ਰਹਿਣ ਲੱਗ ਜਾਂਦੀ ਹੈ, ਠੀਕ ਹੈ ਜੀ। ਉਹਦੇ ਚਾਲ ਢਾਲ ਸਾਰੇ ਬਦਲ ਜਾਂਦੇ ਨੇ। ਪਰ ਉਸ ਮੋਮਬੱਤੀ ਨੂੰ ਇਹ ਚੀਜ਼ ਨਹੀਂ ਪਤਾ ਸੀਗਾ ਕਿ ਭਾਈ ਮੇਰਾ ਜਿਹੜਾ ਸਰੋਤ ਹੈ ਜਲਣ ਦਾ, ਉਹ ਅੱਗ ਹੈ। ਉਹ ਅੱਗ ਨੂੰ ਵੀ ਇੱਕ ਤੀਸਰਾ ਬੰਦਾ ਆ ਕੇ ਜਲਾਊਗਾ। ਆਪਣੇ ਆਪ ਤਾਂ ਮੋਮਬੱਤੀ ਜਲਣ ਹੋ ਰਹੀ, ਪਰ ਉਸ ਮੋਮਬੱਤੀ ਨੂੰ ਆਪਣੇ ਘਮੰਡ ਦੇ ਵਿੱਚ ਇਹ ਕੁਝ ਵੀ ਨਹੀਂ ਸੀ ਦਿਖ ਰਿਹਾ, ਹਨਾ। ਉਹਨੂੰ ਇੰਨਾ ਕੁ ਜ਼ਿਆਦਾ ਘਮੰਡ ਹੋ ਗਿਆ ਸੀਗਾ ਕਿ ਉਹ ਆਪਣੇ ਆਪ ਨੂੰ ਸੂਰਜ ਤੇ ਚੰਦਰਮਾ ਤੋਂ ਉੱਪਰ ਸਮਝਣ ਲੱਗ ਗਈ, ਹਨਾ। ਉਹ ਕਹਿੰਦੀ ਸੀ ਕਿ ਸੂਰਜ ਵੀ ਕਿਸੇ ਕੰਮ ਦਾ ਨਹੀਂ ਹੈਗਾ, ਕਿਉਂਕਿ ਇਹ ਰੌਸ਼ਨੀ ਤਾਂ ਇਹ ਮੇਰੇ ਤੋਂ ਲੈਂਦੇ ਨੇ, ਸ਼ਾਮ ਨੂੰ ਰੋਟੀ ਪਾਣੀ ਮੇਰੀ ਰੌਸ਼ਨੀ ਦੇ ਵਿੱਚ ਖਾਂਦੇ ਨੇ, ਕਿ ਇਹਨਾਂ ਦਾ ਮੇਰੇ ਬਿਨਾਂ ਬਿਲਕੁਲ ਨਹੀਂ ਸਰਦਾ ਹੈਗਾ, ਹੈ ਨੀ। ਤੇ ਚੰਦਰਮਾ ਨੂੰ ਵੀ ਇਹ ਕਹਿੰਦੇ ਵੀ ਚੰਦਰਮਾ ਵੀ ਮੇਰੇ ਮੁਕਾਬਲੇ ਕੁਛ ਨਹੀਂ ਹੈਗਾ। ਮਤਲਬ ਕਿ ਸੂਰਜ ਤੇ ਚੰਦਰਮਾ ਨੂੰ ਉਹ ਦੋਨਾਂ ਨੂੰ ਟਿੱਚ ਸਮਝਣ ਲੱਗ ਗਈ ਤੀ ਤੇ ਆਪਣੇ ਆਪ ਨੂੰ ਉਹਨਾਂ ਤੋਂ ਉੱਪਰ ਸਮਝਣ ਲੱਗ ਗਈ ਤੀ। ਉਹਦੇ ਅੰਦਰ ਇਹ ਘਮੰਡ ਪੈਦਾ ਹੋ ਗਿਆ ਸੀਗਾ ਕਿ ਮੇਰੇ ਬਿਨਾਂ ਇਹਨਾਂ ਦਾ ਬਿਲਕੁਲ ਨਹੀਂ ਸਰਦਾ ਹੈਗਾ। ਤਾਂ ਉਸ ਤੋਂ ਬਾਅਦ ਇੱਕ ਦਿਨ ਕੀ ਹੁੰਦਾ ਹੈ ਕਿ ਹਵਾ ਚੱਲ ਰਹੀ ਹੁੰਦੀ ਹੈ ਤੇ ਆਪਾਂ ਖਿੜਕੀ ਕਹਿੰਦੇ ਨੇ ਜਾਂ ਪੰਜਾਬੀ 'ਚ ਮੋਰੀ ਕਹਿ ਲਓ ਭਾਈ, ਤਾਂ ਖਿੜਕੀ ਹੁੰਦੀ ਹੈ ਜਿਹੜੀ ਕਮਰੇ ਦੀ ਖੁੱਲ੍ਹੀ ਹੁੰਦੀ ਹੈ। ਇੱਕ ਹਵਾ ਦਾ ਬਹੁਤ ਤੇਜ਼ ਝੋਕਾ ਜਿਹਾ ਆਉਂਦਾ ਹੈ, ਖਿੜਕੀ ਨਾਲ ਟਕਰਾਉਂਦਾ ਹੈ ਭਾਈ, ਤੇ ਜਿਹੜੀ ਮੋਮਬੱਤੀ ਹੈ, ਮੋਮਬੱਤੀ ਬੁਝ ਜਾਂਦੀ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ, ਮੋਮਬੱਤੀ ਬੁਝੇ, ਮੋਮਬੱਤੀ ਬੜੀ ਹੈਰਾਨ ਰਹਿੰਦੀ ਹੈ ਕਿ ਹੱਦ ਹੋ ਗਈ ਵੀ ਇੱਕ ਝੋਕਾ ਜਿਹਾ ਆਇਆ, ਮੈਂ ਝੱਟ ਦੇਣੇ ਬੁਝ ਗਈ, ਵੀ ਐਦਾਂ ਤਾਂ ਨਹੀਂ ਹੋਣਾ ਚਾਹੀਦਾ, ਹਨਾ। ਤੇ ਉਸ ਤੋਂ ਬਾਅਦ ਉਹ ਮਾਲਕ ਆਉਂਦਾ ਘਰ ਦਾ, ਮੋਮਬੱਤੀ ਨੂੰ ਦੁਬਾਰੇ ਫੇਰ ਜਗਾ ਦਿੰਦਾ। ਉਸ ਤੋਂ ਬਾਅਦ ਭਾਈ 2 ਕੁ ਮਿੰਟ ਮੋਮਬੱਤੀ ਜਗਦੀ ਹੈ, ਇੱਕ ਝੋਕਾ ਜਿਹਾ ਹਵਾ ਦਾ ਹੋਰ ਆਉਂਦਾ, ਮੋਮਬੱਤੀ ਫੇਰ ਗੁੱਲ, ਨਾਲ ਦੀ ਨਾਲ ਫੇਰ ਬੁਝਿਆ, ਮੋਮਬੱਤੀ ਫੇਰ ਹੈਰਾਨ ਹੋ ਜਾਂਦੀ ਹੈ। ਤੇ ਉਹ ਤੀਜੀ ਵਾਰੀ ਫੇਰ ਆਉਂਦਾ ਭਾਈ, ਫੇਰ ਜਲਾ ਦਿੰਦਾ। ਤੇ ਮੋਮਬੱਤੀ ਫੇਰ ਕਹਿੰਦੀ ਹੈ, ਫੇਰ ਆਪਣੇ ਆਪ 'ਚ ਚੌੜੀ ਹੋ ਜਾਂਦੀ ਕਿ ਦੇਖ, ਮੇਰੇ ਬਿਨਾਂ ਜਮਾਂ ਨਹੀਂ ਸਰਦਾ ਹੈਗਾ, ਹਨਾ, ਵੀ ਮੈਂ ਹੀ ਇਹਨਾਂ ਨੂੰ ਉਹ ਕਰਦੀ ਹਾਂ, ਤਾਂ ਹੀ ਵਾਰ-ਵਾਰ ਆ ਕੇ ਮੈਨੂੰ ਜਗਾ ਦਿੰਦਾ। ਤਾਂ ਉਸ ਤੋਂ ਬਾਅਦ ਜਿਹੜਾ ਮਾਲਕ ਹੁੰਦਾ ਉਹ ਬੋਲਦਾ ਹੈ, ਮੂਰਖ, ਕਹਿੰਦਾ, ਮੂਰਖ, ਤੈਨੂੰ ਆਪਣੇ ਆਪ ਤੇ ਇੰਨਾ ਘਮੰਡ ਨਹੀਂ ਕਰਨਾ ਚਾਹੀਦਾ। ਕਹਿੰਦਾ, ਤੈਨੂੰ ਇਹ ਨਹੀਂ ਪਤਾ ਹੈਗਾ ਵੀ ਜਿਹੜੀ ਤੇਰੀ ਰੌਸ਼ਨੀ ਹੈ, ਇਹ ਵੀ ਕਿਸੇ ਹੋਰ ਦੀ ਦੇਣ ਹੈ। ਕਹਿੰਦਾ, ਤੇਰੀ ਆਪਣੀ ਰੌਸ਼ਨੀ ਤਾਂ ਹੈ ਹੀ ਨਹੀਂ। ਸੂਰਜ ਤੇ ਚੰਦਰਮਾ ਨੂੰ ਕਹਿੰਦਾ ਤੂੰ ਟਿੱਚ ਸਮਝਦੀ ਹੈ, ਉਹਨਾਂ ਤੋਂ ਉੱਪਰ ਮੰਨਦੀ ਹੈ। ਸੂਰਜ ਨੂੰ ਕਿਸੇ ਦੇ ਇਸ਼ਾਰੇ ਦੀ ਲੋੜ ਨਹੀਂ ਹੁੰਦੀ। ਜਦ ਹਵਾ ਚੱਲਦੀ ਹੈ ਤਾਂ ਸੂਰਜ ਉਸ ਵੇਲੇ ਵੀ ਰੌਸ਼ਨੀ ਦੇ ਰਿਹਾ ਹੁੰਦਾ, ਨਾ ਕਿ ਹਵਾ ਦੇ ਵਿੱਚ ਬੁੱਝਦਾ ਹੈ। ਉਹ ਆਪਣੀ ਮਰਜ਼ੀ ਦੇ ਨਾਲ ਬੁੱਝਦਾ ਹੈ ਤੇ ਆਪਣੀ ਮਰਜ਼ੀ ਦੇ ਨਾਲ ਹੀ ਰੌਸ਼ਨੀ ਕਰਦਾ ਹੈ। ਪਰ ਤੇਰੀ ਆਪਣੀ ਮਰਜ਼ੀ ਤਾਂ ਨਹੀਂ, ਤੈਨੂੰ ਜਦ ਮੈਂ ਆ ਕੇ ਜਲਾਉਂਦਾ ਤਾਂ ਤੂੰ ਜਲਦੀ ਹੈ, ਹੈ ਨੀ? ਤੇ ਤੇਰੀ ਜਿਹੜੀ ਰੌਸ਼ਨੀ ਹੈ ਉਹ ਅੱਗ ਦੀ ਦੇਣ ਹੈ, ਨਾ ਕਿ ਤੇਰੀ ਆਪਣੀ ਦੇਣ ਹੈ। ਜਦ ਕਿ ਸੂਰਜ ਦੀ ਆਪਣੀ ਰੌਸ਼ਨੀ ਹੈ, ਚੰਦਰਮਾ ਦੀ ਆਪਣੀ ਰੌਸ਼ਨੀ ਹੈ, ਠੀਕ ਹੈ। ਪਰ ਤੈਨੂੰ ਜਦ ਮੈਂ ਆਉਣਾ, ਪਹਿਲਾਂ ਮੈਂ ਅੱਗ ਜਲਾਊਂਗਾ, ਫੇਰ ਮੈਂ ਤੈਨੂੰ ਜਲਾਊਂਗਾ, ਠੀਕ ਹੈ। ਤੂੰ ਦੋ ਬੰਦਿਆਂ ਦੀ ਉਧਾਰੀ ਰੌਸ਼ਨੀ ਹੈ ਤੇਰੀ, ਤੂੰ ਕਿਸ ਚੀਜ਼ ਦਾ ਘਮੰਡ ਕਰਦੀ ਹੈ? ਤਾਂ ਉਸ ਤੋਂ ਬਾਅਦ ਜਿਹੜੀ ਮੋਮਬੱਤੀ ਆ ਉਹ ਸੋਚਣ ਤੇ ਮਜਬੂਰ ਹੋ ਜਾਂਦੀ ਹੈ ਕਿ ਮੇਰੇ ਮਾਲਕ ਨੇ ਜੋ ਗੱਲ ਤਾਂ ਇਹ ਸਹੀ ਕਹਿ ਰਹੇ ਹੈ ਵੀ ਸੂਰਜ ਤੇ ਚੰਦਰਮਾ ਦੀ ਤਾਂ ਆਪਣੀ ਰੌਸ਼ਨੀ ਹੈ, ਵੀ ਮੈਂ ਤਾਂ ਕਿਸੇ ਦੀ ਰੌਸ਼ਨੀ, ਮੈਂ ਤਾਂ ਅੱਗ ਦੀ ਉਹਦਾ ਰੌਸ਼ਨੀ ਜਿਹੜੀ ਉਹ ਉਧਾਰੀ ਲੈ ਕੇ ਫੇਰ ਜਲਦੀ ਆ, ਤੇ ਉਹ ਵੀ ਮੈਨੂੰ ਤੀਸਰਾ ਬੰਦਾ ਜਲਾ ਰਿਹਾ, ਮੇਰੀ ਆਪਣਾ ਕੋਈ ਵਜੂਦ ਨਹੀਂ ਹੈਗਾ। ਸੋ ਇਸ ਕਰਕੇ ਭਾਈ ਸਾਨੂੰ ਇਸ ਮੋਮਬੱਤੀ ਤੋਂ ਬਹੁਤ ਵੱਡੀ ਸਿੱਖ ਲੈਣ ਦੀ ਲੋੜ ਹੈ ਕਿ ਸਾਨੂੰ ਕਿਸੇ ਵੀ ਚੀਜ਼ ਤੇ ਘਮੰਡ ਨਹੀਂ ਕਰਨਾ ਚਾਹੀਦਾ। ਇੱਕ ਨਾ ਇੱਕ ਦਿਨ ਭਾਈ ਸਾਰਿਆਂ ਨੇ ਇੱਕੋ ਮਿੱਟੀ ਦੇ ਵਿੱਚ ਪਲੀਤ ਹੋਣਾ। ਇੱਥੇ ਸਾਰੇ ਬਰਾਬਰ ਨੇ, ਸਾਰਿਆਂ ਦੇ ਵਿੱਚ ਲਾਲ ਰੰਗ ਦਾ ਹੀ ਖੂਨ ਵਹਿੰਦਾ, ਸਾਰੇ ਇਨਸਾਨ ਨੇ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਕਿਉਂਕਿ ਇਹ ਤਾਂ ਰੱਬ ਦੀ ਮਰਜ਼ੀ ਹੈ। ਰੱਬ ਆਪਣੇ ਆਪ ਤੇ ਆਵੇ ਤਾਂ ਰਾਜੇ ਤੋਂ ਰੰਕ ਬਣਾ ਦਿੰਦਾ ਤੇ ਰੰਕ ਤੋਂ ਰਾਜਾ ਬਣਾ ਦਿੰਦਾ। ਇਸ ਕਰਕੇ ਸਾਨੂੰ ਕਿਸੇ ਚੀਜ਼ ਦਾ ਘਮੰਡ ਨਹੀਂ ਕਰਨਾ ਚਾਹੀਦਾ। ਸੋ ਅਗਰ ਵੀਡੀਓ ਵਧੀਆ ਲੱਗੀ ਤਾਂ ਭਾਈ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਭਾਈ, ਤੇ ਸਾਡੇ ਇਸ ਚੈਨਲ ਵਿੱਕੀ ਸਟਾਰ ਦਫ਼ਤਰੀ ਵਾਲਾ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਸਾਡੀ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਸੋ ਵੀਡੀਓ ਦੇਖਣ ਲਈ ਜੀ ਧੰਨਵਾਦ।